ਦਾ ਜਵਾਬ ਦੇ ਸੋਇਸ ਕਰਕੇ ਅੱਜ ਸਾਡਾ ਭਰਾ ਭਾਨਾ ਜਿਹਨੇ 1 ਕਰੋੜ ਤੋਂ ਉੱਪਰ ਪੈਸਾ ਲੋਕਾਂ ਦਾ ਵਾਪਸ ਕਰਾਇਆ ਅੱਜ ਸਾਨੂੰ ਨੋੜ ਆ ਉਸਦੇ ਨਾਲ ਖੜੇ ਠੀਕ ਹੈ ਜੀ ਇੰੀਆਂ ਬੇਨਤੀਆਂ ਤੁਹਾਡੇ ਅੱਗੇ ਕਰ ਰਹੀਆਂ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ اسی نوਖਤਾਰ ਰਹੇ ਤੇ ਬੇਨਤੀ ਸਰਫ ਕੁਝ 2 ਮਿੰਟ ਲਈ ਹੈ ਕਿ ਇੱਕਦਮ ਸਾਰੇ ਆਪਾਂ ਰਹਿ ਜਾਈਏ ਬਾਈ ਬਣ ਕੇ

ਪੇਪ ਨਗਰ ਦੇ ਵਿੱਚ ਭਾਨੇ ਸਿੱਧੂ ਦੀ ਰਿਹਾਈ ਵਾਸਤੇ 71 ਹੋਏ ਨੌ ਜਵਾਨੋ ਗੁਰੂ ਘਰੋਂ ਸਭ ਤੋਂ ਪਹਿਲਾਂ ਬਲਾਉ ਫੱਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਖ ਖਬਰ ਜੋ ਤੁਹਾਡੇ ਮਨਾਂ ਦੇ ਅੰਦਰ ਜੋਸ ਤੇ ਸਰਕਾਰ ਦੇ ਪ੍ਰਤੀ ਗੁੱਸਾ ਉਹ ਚੰਗੀ ਗੱਲ ਅਸੀਂ ਭਾਪ ਰਹੇ ਹਾਂ ਮੈਂ ਪੰਜਾਬ ਸਰਕਾਰ ਨੂੰ ਇਸ ਸਟੇਜ ਤੋਂ ਇੱਕ ਆਪੀਰ ਦਾਦਾ ਵੈਸੇ ਆਪੀਰ ਦਾ ਨਹੀਂ ਕਰਨੀਆਂ ਚਾਹੀਦੀਆਂ ਸਹੀ ਜੰਮ ਮੈਂ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹਣਾ ਹੈ ਕਿ ਤੁਸੀਂ ਇਹ ਜਿਹੜੇ ਰਸਤੇ ਅਪਣਾ ਲੈਣਾ ਖਾਸ ਕਰਕੇ ਭਗਵੰਤ ਮਾਨ ਅੱਜ ਉਸੇ ਹੀ ਅਮਿਤਪਾਲ ਤੇ ਮੋਦੀ ਜੰਗਲੀ ਜਿਨ੍ਹਾਂ ਨੇ ਕਿਸਾਨਾਂ ਦੇ ਖਾਲਸ ਇੱਕ ਕਮਲੇ ਕਾਨੂੰਨ ਲੈਂਦੇ ਸੀ ਉਹਨਾਂ ਦੇ ਰਸਤੇ ਅੱਤੇ ਪਹਿਲੇ ਦੇਸ਼ ਦੇ ਹੁਕਮਰਾਨ ਜਿਨ੍ਹਾਂ ਨੇ ਸੀ ਅਕਾਲ ਤਖਤਾਂ ਤੋਂ ਟੈਂਕਾਂ ਤੇ ਤੋਪਾਂ ਨਾਲ ਹਮਲੇ ਕਰਕੇ ਸਖ ਕੌਮ ਦੀਆਂ ਭਾਗਾਂ ਵਾਂ। ਫੇਰ 45 ਅਤੇ ਉਹ ਸੰਤ ਜਗਨ ਸਿੰਘ ਕਾਲਸਾ ਭਿੰਡਰਾਂ ਵਾਲਿਆਂ ਨੂੰ ਖਤਰ ਕਰਨ ਵਾਸਤੇ ਭਾਰਤ ਦੀ ਫੌਜ ਨੂੰ ਭੇਜਿਆ ਸੀ। ਹਨ ਭਾਰਤ ਦੀ ਫੌਜ ਨੇ ਪੂਰਾ ਤਹਿ ਲਾ ਲਿਆ ਸੰਤ ਭਿੰਡਰਾਂ ਵਾਲਿਆਂ ਨੂੰ ਸਰੀਰ ਤਾਕ ਤੇ ਤਾਂ ਤੁਸੀਂ ਜਿਹੜਾ ਸੀ ਉਹ ਸ਼ਹੀਦ ਕਰਤਾ ਪਰ ਸੰਤ ਭਿੰਡਰਾਂ ਵਾਲਿਆਂ ਦੀ ਸੋਚ ਆ ਜਿਹੜਾ ਲੋਕ ਇਹ ਸਾਰੇ ਉਹਨਾਂ ਦੀ ਤੋਂ ਤੇ ਸਰ ਰਹੇ ਮੈਂ ਨੌਜਵਾਨਾਂ ਤੋਂ ਇੱਕ ਬੇਨਤੀ ਕਰਦੀ ਥੋੜਾ ਅੱਜ ਜਿਸ ਤਰ੍ਹਾਂ ਇਹ ਪੰਜਾਬ ਸਰਕਾਰ ਇਹ ਭਾਵੇਂ ਸਿੱਧੂ ਦੇ ਉੱਤੇ ਜੋ ਕੇਸ ਪਾਇਆ ਉਹਨਾਂ ਬਾਰੇ ਤੁਹਾਨੂੰ ਸਭ ਨੂੰ ਪਤਾ ਹੈ ਕਿ ਇਹ ਕੇਸ ਵੀ ਪਾਇਆ ਜਾ ਰਿਹਾ ਹੈ ਇਹ ਸਿਰਫ ਕੁਝਨੀਰ ਕਰਨ ਦਾ

ਅਸੀਂ ਆਪਣੇ ਜੋਸ਼ ਨੂੰ ਤੁਹਾਡੇ ਜੋਸ਼ 'ਚ ਮੈਲ ਕਰਦੇ ਆ ਕਿਉਂਕਿ ਤੁਹਾਡੇ ਜੋਸ਼ ਨੇ ਦਿੱਲੀ ਅਖੰਡ ਨੂੰ ਜੋਰ ਪੰਭਾਇਆ ਅਰ ਮੋਦੀ ਦੀ ਤਰਫੋਂ ਤਰਫੋਂ ਜਦ ਕਿਦਾ ਕੱਢਿਆ ਸੀ ਉਹ ਤੁਹਾਡੇ ਬਹੁਤ ਜਵਾਨਾਂ ਦੀ ਮਿਹਨਤ ਸੀ ਪਰ ਕੁਝ ਸਾਡੇ ਲੋਕਾਂ ਦਾ ਗਲਤੀਆਂ ਹੋਈਆਂ ਅੱਜ ਤੱਕ ਮੈਂ ਇਹ ਤੋਂ ਫੈਗ ਨਹੀਂ ਕਰਾਂਗਾ ਕਿ ਕਦੇ ਵੀ

ਦੇ ਕਰਾ ਮਰੂ ਤੋਂ ਨਾ ਲਾਉਂਦੀ ਲੋੜ ਪੈਂਦੀ ਨਾ ਤੇਰਾ ਫਰਮਣ ਨੂੰ ਜੋ ਪੰਚ ਤੋਂ ਦਿੱਲੀ ਕੂਚ ਦਾ ਨਾਰਾ ਦਿੱਤਾ ਨਾ ਜਣਾ ਪਈਦਾ ਨਾ ਭਾਨੇ ਸਿੱਧੂ ਵਰਗੇ ਜਿਹਨਾਂ ਸਫਲ ਹੁੰਦੇ ਜੋ ਕਿ ਸਾਡੇ ਕੋਲੇ ਇੱਕ ਬਹੁਤ ਵੱਡੀ ਸ਼ਕਤੀ ਸੀ ਪਰ ਸਾਡੇ ਕੁਝ ਉਹਨਾਂ ਰੋਕਦੇ ਨੇ ਜਿਹੜਾ ਕੁਝ ਵੀ ਕਰਦਾ ਸਭੇ ਬਾਹਰ ਕਰਕੇ ਵਾਪਸ ਆ ਗਏ ਉਹਨਾਂ चोवीह चवंदा फेर तेरहं तरीकू हल करा सघे सारे हिकु सिर्फ़ु ਅਪੀਤ ਟੈਕ ਪੇ ਜਾਇਆ ਤੇ ਫਿਰ ਜੜੀਆਂ ਪੂਰੇ ਪੰਜਾਬ ਦੀਆਂ ਅਖਬਾਰਾਂ ਦਿੱਤਾ ਲੈ ਰੱਖ ਬੱਚਾ ਰੁਗਿਆ ਹੋਣਾ ਜੜੀਆਂ ਕੌਣ ਸੱਤ ਚੋਰੋਂ ਕੇ ਇੱਕ ਤੱਕ ਪਸੰਦ ਨਹੀਂ ਕਰਦੇ ਆਪ ਅੱਗੇ ਜੜੀਆਂ ਇਹਨਾਂ ਨੂੰ ਚੰਗੀਆਂ ਨਹੀਂ ਲੱਗੀਆਂ ਜਦ ਅੱਜ ਸਿੱਲੀ ਗੁਰੂ ਸਾਹਿਬ ਦੀ ਗੁਰਿਆਈ ਨੂੰ ਨਹੀਂ ਮੰਨੇ ਜਦ ਲੋਕ ਸੰਤਿਨ ਰਾਜ ਚੇਗੂ چل دی کے جدو دلی پایا ਹਰ ਤੁਹਾਡੀ ਕਿਸਤਾਰ ਪੂਰੀ ਦੁਨੀਆ ਦੇ ਵਿੱਚ ਜਦ ਕੁੱਠੀ ਤੇ ਉਹਨਾਂ ਲੋਕਾਂ ਨੇ ਅੰਮ੍ਰਿਤਪਾਲ ਨੂੰ ਇੱਕ ਹੋਂਦ ਆ ਬਾਇਆ ਕੇ ਤੇ ਬਾਹਰ ਤਿਆਂ ਸਾਰਾ ਦੁਨਿਆਵਾਂ ਚ ਉਸ ਅੰਮ੍ਰਿਤਪਾਲ ਦੇ ਬਾਰੇ ਜੋ ਖਬਰਾਂ ਲਿਖੀਆਂ ਕਈਆਂ ਉਹ ਬੋਲ ਕੇ ਦੱਸਿਆ ਨਹੀਂ ਜਾ ਸਕਿਆ ਇੱਕੋ ਇੱਕ ਮਕਸਦ ਉਹ ਕੀ ਕਿ 2024 ਦੀਆਂ ਰੋਜ਼ੀ ਨੇ ਲਖਸਣਾ ਚਿੱਤਨ ਵਾਸਤੇ ਇੱਕ ਸੇਖਤ ਕੌਮ ਨੂੰ ਨਿਸ਼ਾਨਾ ਬਣਾਇਆ ਸੋ ਅੱਜ ਇਹ ਭਾਵੇਂ ਸੁੱਧੂ ਦੇ ਸਵਰਗ ਵਿੱਚ ਜੋ ਤੁਸੀਂ ਕੱਤਰ ਰਹੇ ਹੋ ਨੌ ਜਵਾਨਾਂ ਜੋਸ਼ ਦੇ ਨਾਲ ਉਸ ਤੋਂ ਕੰਮ ਲੈਣਾ ਇਹਨਾਂ ਕਦੇ ਵੀ ਸੋਚੋ ਕਿ ਅਸੀਂ ਪਹਿਲਾਂ ਬਹੁਤ ਨਾ ਜਾਣੀਲਾ ਆਣ ਕਰਾਇਆ ਆ ਬਾਦਲ ਰਖਿਆ ਚੰਦਾਂ ਚੌਕ ਕਰਦਿਆਂ ਨੇ ਬਹੁਤ ਸਾਰੇ ਹੋਰ ਲੋਕਾਂ ਨੇ ਜਿਨ੍ਹਾਂ ਨੂੰ ਤੁਸੀਂ ਚਗਿਰਾਂ ਸੰਭਿਓ ਜਿਨ੍ਹਾਂ ਨੇ ਪੰਜਾਬ ਦੇ ਸਕੂਲਾਂ ਚ ਸਾਡੇ ਇਤਿਹਾਸ ਬਿਗਾਰਦਾ ਸਾਡੇ ਕੁੁਰਵਾਂ ਨੂੰ ਚੋਰ ਡਾਕੂ ਕਾਤਲ ਕਾਕੇ ਸੁਰਮਣੀ ਕਮੇਟੀ ਅੱਦੇ ਪੰਜਾਬ ਸਕੂਲ ਸਿੱਖਿਆ ਭਾਗ ਨੇ ਤੱਤਾਪਾਂ ਰਖਾ ਕੇ ਸਾਡੇ ਬੱਚਿਆਂ ਨੂੰ ਇਹ ਇਤਿਹਾਸ ਪੜਾਇਆ ਕਿਉਂ ਜੇ ਪੰਡਤ ਦੇ ਰੋਕਾਂ ਨੇ ਅਹਿਮ ਸ਼ਾਹ ਦੌਲੀ ਮਹਮੂਦ ਕਜ਼ਮੀ ਵਰਗੇ ਜਾਂ ਅਰੰਗੇ ਵਰਗੇ ਜਿਨ੍ਹਾਂ ਦੇ ਅਸਾਂ ਦੇ ਭੜਤੇ ਕੀਤੇ ਤੇ ਸੋਚਦੇ ਨੇ ਮਾਫੀ ਹੈ ਜੀ ਉਹ ਕਹਿੰਦੇ ਕਿਸੇ ਦਾ ਨਾਮ ਲਓ ਅਸੀਂ ਪਹਿਲਾਂ ਕਿਹਾ ਸੀ ਕਿਸੇ ਦੇ ਨਾਲ ਤੁਹਾਡਾ ਸਹਿਮਤ ਅਸਹਿਮਤ ਹੋਣਾ ਲੱਗਦਾ ਦੇਖੋ ਜਦੋਂ ਬੱਲੇ ਆ ਬੰਦੇ ਦੇ ਬਸੇ ਮੇਰੀ ਗੱਲ ਸੁਣ ਲੋ ਮੈਂ ਕਿਸੇ ਦਾ ਨਾਮ ਨਹੀਂ ਲਿਆ ਪਰ ਜੇਕਰ ਅਸੀਂ ਲੋਕਤੰਤਰੀ ਇੱਛੇ ਤੇ ਰਹਿੰ ਪਲੇ ਚੇ ਰੱਖਿਆ ਤੇ ਫੇਰ ਸਾਡਾ ਕੁਝ ਸੌਣਾ ਨਹੀਂ ਜੇਕਰ ਅਸੀਂ ਗਦਾਰਾਂ ਨੂੰ ਨਾ ਸਤਾਇਆ ਅੱਤ ਤੁਸੀਂ ਮੀਰ ਬੰਨੂ ਯਕੀਆ ਖਾਂ ਅਰਜ਼ਰੋ ਪਣੀ ਪੀਪੀ ਕੇ ਤੋਸਕਿਓ ਜਦ ਅੱਜ ਦੇ ਲੋਕ ਸਾਡੇ ਇਤਿਹਾਸ ਨੂੰ ਭਾਣੇ ਜੇ ਜੀਵਨਾਂ ਖਾਣ ਹੀ ਰਹਿਣਾ ਤੇ ਮੈਂ ਫੱਟੇ ਪਾ ਦੇਣਾ ਬਰਾ ਫੱਟੇ ਵਾਹੇ ਮੁਸੀਬਾ ਖਾਲਸਾ ਵਾਹੇ ਮੁਸੀਬਾ ਫੱਟੇ ਨਾ ਜਾਓ ਔਰ ਮੈਂ ਇੱਕ ਗੱਲ ਜ਼ਰੂਰ ਕਹੂੰ ਨਾ ਕਿ ਜੋਸ਼ ਨੂੰ ਖੂਸ਼ ਦੇ ਨਾਲ ਵਗਦੇਓ ਕਿਤੇ ਅਸੀਂ ਆ ਸਿਰ ਦੇਣੇ ਨਹੀਂ ਸਿਰ ਦੀ ਵਕਤੋ ਕਰਨੀਆ ਸਿਰ ਦੀ ਵਕਤੋ ਕਰਕੇ ਕਾਨੂੰਨ ਦੇ ਡਰੇ ਚਲਾ ਕੇ ਲੋਕ ਛੱਕੀ ਇਕੱਠੀ ਕਰਕੇ ਲੋਕ ਲਹਰ ਪੜਾ ਕੇ ਤੇ ਅਸੀਂ ਉਹਨਾਂ ਜ਼ਾਲਮਾਂ ਨੂੰ ਲੋਹੇ ਦੇ ਚਨੇ ਚ ਮੋੜਿਆ ਜਿਹੜੇ ਲੋਕ ਅੱਜ ਸਾਡੇ ਨੌਜਵਾਨਾਂ ਨੂੰ ਜਿਹੜੇ ਧੱਕਾ ਆਇਆ ਕਹਿਣਾ ਭਰ ਜੀਏ ਜੇਕਰ ਅਸੀਂ

असीं उन जे नेज ते आए